ਚੋਬਰੋ, ਆਹ ਬੰਦੇ ਨਾਲ, ਉਰਲੇ ਨਾਲ ਵੀ ਆਪਣੇ ਹੈਲਪ ਕਰਾਤੀ ਅੱਧ ਤੱਕ, ਵੱਟਾਂ ਦੋ ਰਹਿੰਦੀਆਂ ਦੇਖੋ। ਤੇ ਆਹ ਮੁੰਡੇ ਨਾਲ ਵੀ ਕਰਾਤੀ। ਹੁਣ ਇਹਨਾਂ ਲਵੇ ਥੋੜਾ ਥੋੜਾ ਥਾਂ ਰਹਿ ਗਿਆ, ਦੇਖਦੇ ਆ ਕਿਹੜਾ ਜਿੱਤਦਾ ਹੈਗਾ। ਕਿਉਂ, ਕਿਹੜਾ ਜਿੱਤੂਗਾ ਬੰਦਿਓ? ਹੋ।
ਆਉਣ ਵਾਲਾ ਸਮਾਂ ਦੱਸੂ।
ਸਮਾਂ ਦੱਸੂਗਾ। ਇਹ ਚੋਬਰ ਕਹਿੰਦਾ ਸਮਾਂ ਦੱਸੂ ਬਈ। ਤੂੰ ਦੱਸ ਕੀ ਕਹਿਣਾ? ਆਹ ਦੇਖੋ, ਪੂਰਾ ਜ਼ੋਰ ਮਾਰਦਾ ਉਹ ਵੀ। ਦੇਖਦੇ ਆ ਕਿਹੜਾ ਚੋਬਰ ਜਿੱਤਦਾ। ਮੈਨੂੰ ਲੱਗਦਾ ਇਹ ਜਿੱਤੂਗਾ। ਛੋਟਾ ਜਿਹਾ ਇਹ ਬਹੁਤ ਤਿੱਖਾ ਹੈ। ਛੋਟਾ ਜਿਹਾ ਜਿੱਤੂ ਬਾਈ। ਦੇਖਦੇ ਆ ਕਿਹੜਾ ਚੋਬਰ ਮਾਰਦਾ ਮੱਲ। ਗਿਆ ਤਾਂ ਬਸ ਲਵੀ ਲੱਗਿਆ ਕਾਕਣਾ। ਹੈਂ? ਵੱਡੇ ਦੇ ਉਹਦਾ, ਇਹ ਕਹਿੰਦਾ ਵੀ ਚਾਚਾ ਲੱਗਦਾ ਹੈਗਾ, ਉਹ ਚਾਚੇ ਨੂੰ ਪਹਿਲਾ ਨੰਬਰ ਦੇਊਗਾ ਇਹ। ਤੁਹਾਨੂੰ ਦਿਖਾਵਾਂਗੇ ਕਿਹੜਾ ਕੰਪੀਟੀਸ਼ਨ ਜਿੱਤਦਾ ਹੈ। ਚੱਲੀ ਜਾਣ ਦੇ ਓਨਾ ਚਿਰ ਵੀਡੀਓ, ਪਤਾ ਲੱਗ ਜੂਗਾ। ਉਧਰ ਉਹ ਵੀ ਲੰਮੀਆਂ ਪਲਾਂਘਾਂ ਪੱਟਦਾ ਚੋਬਰ। ਕੰਪੀਟੀਸ਼ਨ ਦੇਖੋ ਜਿੱਤੂ ਕਿਹੜਾ। ਦੋਨਾਂ ਲਵੇ ਇੱਕੋ ਜਿਹਾ ਥਾਂ ਰਹਿ ਗਿਆ ਬਾਈ, ਇੱਕੋ ਜਿਹਾ ਥਾਂ ਰਹਿ ਗਿਆ। ਦੇਖਦੇ ਆ। ਲੈ ਗਿਆ ਖਿੱਚ ਕੇ, ਪੂਰਾ ਜ਼ੋਰ ਮਾਰਦਾ ਹੈ। ਗਿਆ ਕਾਕਣਾ, ਥੋੜਾ ਜਿਹਾ ਰਹਿ ਗਿਆ ਕੰਮ, ਇੱਕੋ ਜਿਹੀ ਹੈ। ਖਿੱਚ ਲਿਆ ਕੰਮ, ਖਿੱਚ ਲਿਆ ਬਸ। ਦੇਖਦੇ ਆ ਕਿਹੜਾ ਚੋਬਰ ਲੈ ਜਾਂਦਾ, ਇੱਕੋ ਜਿਹਾ ਥਾਂ ਰਹਿ ਗਿਆ ਬਾਈ। ਓਏ ਚੱਲ ਓਏ, ਆ ਜਿੱਤ ਗਿਆ ਬਾਈ। ਓਏ ਹੱਥ ਖੜਾ ਕਰ ਦੇ, ਝੰਡੀ ਕਰ ਦੇ ਝੰਡੀ। ਆ ਤੇਰੇ ਸਦਕੇ, ਉਹ ਹਾਰ ਗਿਆ ਬਈ ਬੰਦਾ। ਦੇਖ ਲਓ, ਇਹ ਬੰਦਾ ਬਹੁਤ ਖਰਾਬ ਹੈ, ਇਹ ਜਿੱਤ ਗਿਆ। ਦੇਖੋ, ਫਾਈਨਲ ਕਰਤੀ ਬੰਦੇ ਨੇ। ਇਹ ਚਾਚੇ ਨੂੰ ਨੰਬਰ ਪਹਿਲਾਂ ਦਿੱਤਾ ਜਾਣ ਕੇ ਬੰਦੇ ਨੇ, ਹੌਲੀ ਹੋ ਗਿਆ ਵੀ ਚਾਚੇ ਨੂੰ ਪਹਿਲ ਤੇ ਰੱਖਣਾ ਆਪਾਂ ਨੇ।